ਚਿੜੀਆਂ ਦਾ ਚੰਭਾ ਉੜ ਕੇ ਕਿਤੇ ਨਹੀਂ ਜਾਵੇਗਾ। ਇੱਥੇ ਹੀ ਕਿਤੇ ਉਰੇ ਪਰੇ ਬੰਨਿਆਂ ਤੋਂ ਘਾਹ ਖੋਤੇਗਾ, ਰੁੱਖੀਆਂ ਮਿੱਸੀਆਂ ਰੋਟੀਆਂ ਢੋਇਆ ਕਰੇਗਾ ਤੇ ਮੈਲੀਆਂ ਚੁੰਨੀਆਂ ਭਿਉਂ ਕੇ ਲੋਆਂ ਨਾਲ ਲੂਸੇ ਚਿਹਰਿਆਂ ਤੇ ਫੇਰੇਗਾ। ਚਿੜੀਆਂ ਦਾ ਚੰਭਾ ਉੜ ਕੇ ਕਿਤੇ ਨਹੀਂ ਜਾਏਗਾ। ਇੱਥੇ ਹੀ ਕਿਤੇ ਉਰੇ ਪਰੇ ਲੁੱਕ ਕੇ ਕੱਲਮ ਕੱਲਿਆਂ ਰੋਇਆ ਕਰੇਗਾ, ਸਰਾਪੇ ਜੋਬਨਾਂ ਦੇ ਮਰਸੀਏ ਗਾਇਆ ਕਰੇਗਾ। ਚਿੜੀਆਂ ਦੇ ਚੰਬੇ ਨੂੰ ਭੋਰਾ ਵੀ ਖਬਰ ਨਾ ਹੋਵੇਗੀ। ਅਚਾਨਕ ਕਿਤਿਓਂ ਲੋਹੇ ਦੀਆਂ ਚੁੰਝਾਂ ਦਾ ਜਾਲ ਉਸ ਜੋਗੇ ਅਸਮਾਨ ਤੇ ਵਿਛ ਜਾਵੇਗਾ ਤੇ ਲੰਮੀ ਉਡਾਰੀ ਦਾ ਉਹਦਾ ਸੁਪਨਾ ਉਹਦੇ ਹਰਨੇਟਿਆਂ ਨੈਣਾਂ ਚੋਂ ਪੈ ਖਾਵੇਗਾ। ਚਿੜੀਆਂ ਦਾ ਚੰਭਾ, ਚਿੜੀਆਂ ਦਾ ਚੰਭਾ ਮੁਫਤ ਹੀ ਪਰੇਸ਼ਾਨ ਹੁੰਦਾ ਏ। ਬਾਬਲ ਤਾਂ ਡੋਲੇ ਨੂੰ ਤੋਰ ਕੇ ਉਖੜੇ ਬੂਹੇ ਨੂੰ ਇੱਟਾਂ ਲਵਾਏਗਾ ਤੇ ਗੁੱਡੀਆਂ ਪਾੜ ਕੇ ਪਸੀਨੇ ਨਾਲ ਗਲੇ ਹੋਏ ਕੁੜਤੇ ਤੇ ਟਾਕੀ ਸਮਾਏਗਾ। ਜਦੋਂ ਆਪ ਹੀ ਗਲੋਟੀਆਂ ਜਿਉਂ ਕੱਤਿਆ ਜਾਵੇਗਾ, ਚਿੜੀਆਂ ਦੇ ਚੰਬੇ ਨੂੰ ਮੋਹ ਚਰਖੇ ਦਾ ਉੱਕਾ ਨਹੀਂ ਸਤਾਏਗਾ। ਚਿੜੀਆਂ ਦਾ ਇਹ ਚੰਭਾ ਉੜ ਕੇ ਕਿਤੇ ਨਹੀਂ ਜਾਏਗਾ, ਕਿਸੇ ਦੇਸ਼ ਨਹੀਂ ਜਾਏਗਾ। ਸਾਰੀ ਉਮਰ ਕੰਡ ਚਰੀਆਂ ਦੀ ਹੰਢਾਏਗਾ ਤੇ ਚਿੱਟੇ ਚਾਦਰੇ ਤੇ ਲੱਗਿਆ ਉਹਦੀ ਮਾਹਵਾਰੀ ਦਾ ਖੂਨ ਉਸ ਦਾ ਮੂੰਹ ਚਿੜਾਏਗਾ। ਚਿੜੀਆਂ ਦਾ ਚੰਭਾ ਉੜ ਕੇ ਕਿਤੇ ਨਹੀਂ ਜਾਏਗਾ, ਕਿਤੇ ਨਹੀਂ ਜਾਏਗਾ ਚਿੜੀਆਂ ਦਾ ਚੰਭਾ।